ਜੀ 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 ਸਾਡੇ ਭਰਾ ਦਾ ਘਰ ਉੱਜੜ ਗਿਆ ਦੇਖੋ ਜੀ ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ ਤੁਸੀਂ ਕੀ ਬਸਾ ਲੂ ਮੈਂ ਉਹਦਾ ਜੇਠ ਨੂੰ ਆ ਪਤਾ ਵੀ ਲਾ ਲੋ ਠੀਕ ਹੈ ਜੀ ਪਤਾ ਲਾ ਲੋ ਮੈਂ ਆਪਣੇ ਪਰਜਾਈ ਕਦੀ ਕਿਹਾ ਨਹੀਂ ਬੇਟਾ ਕਰਕੇ ਗੱਲ ਕੀਤੀ ਅੱਜ ਤੱਕ ਠੀਕ ਹੈ ਜੀ ਜਿਹੜੇ ਜਿੰਨੇ ਇਲਜ਼ਾਮ ਲਗਾਏ ਨਾ ਸਾਡਾ ਭਰਾ ਵਾ ਇੱਕ ਸਾਧ ਬੰਦਾ ਜੀ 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 ਮੈਂ ਜਿਹੜੀ ਗੱਲ ਕਹੀ ਗਈ ਹੈ ਨਾ ਜੀ ਜੀ ਕਿ ਉਹਨੂੰ ਮਾਰਿਆ ਵਾ ਜੀ ਜੀ ਉੱਤੇ ਬੜੇ ਇਲਜ਼ਾਮ ਲੱਗੇ ਆ ਠੀਕ ਹੈ ਜੀ। ਮੈਂ ਉਸ ਇਲਜ਼ਾਮ ਦਾ ਤਾਂ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ। ਹਾਂਜੀ। ਪੂਰੀਆਂ ਕਾਲ ਡਿਟੇਲਾਂ ਭੇਜੂੰਗਾ। ਜੀ ਜੀ ਜੀ। ਕਿੰਨੇ ਉਹਨੇ ਪੈਸੇ ਭੇਜਿਆ? ਜੀ ਜੀ। ਤਿੰਨਾਂ ਸਾਲਾਂ ਚ ਉਹਦੇ ਕਾਊਂਟ ਚ ਕਿੰਨੇ ਪੈਸੇ ਆਏ ਆ? ਜੀ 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 ਜੀ। ਮੈਂ ਇੱਕ ਖੁਦ ਬਲੌਗਰ ਹਾਂ। ਜੀ ਜੀ ਜੀ। ਮੇਰਾ ਚੈਨਲ ਖੁਦ ਤਿੰਨੇ ਚੈਨਲਾਂ 'ਤੇ। ਠੀਕ ਹੈ ਬਸ। ਮੈਂ ਖੁਦ ਬਲੌਗਰ ਹਾਂ। ਹਾਂਜੀ ਹਾਂਜੀ। ਮੈਂ ਹਰ ਇੱਕ ਚੀਜ਼ ਹਾਂਜੀ ਜਿਹੜੀ ਆ ਉਹ ਸਾਹਮਣੇ ਕਰੂੰਗਾ। ਠੀਕ ਹੈ ਜੀ। ਉਹ ਮੈਂ ਉਜੇ ਕਾਲ ਰਿਕਾਰਡ ਤੇ ਨਮ ਤਮਾਉਂਗਾ ਕਿ ਕਿੱਥੇ ਕਿੱਥੇ ਫੋਨ ਕੀਤੇ ਉਹਨੇ ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ ਜੀ ਇਹਨਾਂ ਨੂੰ ਫੋਨ ਨਹੀਂ ਚੁੱਕਿਆ ਅੱਛਾ ਜੀ ਮੈਂ ਮੈਸੇਜ ਕੀਤੇ ਵਾਇਸ ਮੈਸੇਜ ਮੇਰੇ ਫੋਨ ਵਿੱਚ ਆ ਠੀਕ ਹੈ ਜੀ ਕਿ ਬੀਨਤ ਸਿੰਘ ਜੀ ਤੁਹਾਡੀ ਭੈਣ ਨੇ ਕੋਈ ਜਰੇਲੀ ਚੀਜ਼ ਖਾ ਲਈ ਆ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਹੂੰ ਹੂੰ ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ ਮੈਂ ਅਬਰੋਲ ਹਸਪੀਟਲ ਜਾ ਰਿਹਾ ਠੀਕ ਹੈ ਜੀ ਠੀਕ ਹੈ ਮੈਂ ਸਰੇ ਯਾਂ ਬਿਲਕੁਲ ਇਹ ਗੱਲ ਲਿਖ ਦਿੱਤੀ ਆ ਜੀ ਔਰ ਐਜੇ ਵਿੱਚ ਮੇਰੇ ਮੌਜੂਦ ਆਓ ਠੀਕ ਹੈ ਜੀ ਠੀਕ ਹੈ ਜੀ ਬਾਕੀ ਆ ਬਾਕੀ ਆ ਉਹਦੀ ਬੇਟੀ ਆ ਇਹਨੂੰ ਆਪਾਂ ਨਾ ਮੈਂ ਆਪਣੇ ਬੱਚੇ ਦੀ ਕਸਮ ਖਾ ਕੇ ਕਹੂੰਗਾ ਜੋ ਕਹੂਗੀ ਇਹ ਆਪੇ ਦੱਸ ਦੂਗੀ ਪਤੀ ਸਾਹਿਬਤਾ ਨੂੰ ਨਹੀਂ ਇਹ ਕਸਮ ਕਰਨੇ ਆ ਯਾਹੀਂ ਇਹਨੂੰ ਕੋਸ਼ਕ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ ਨਹੀਂ ਇਹ ਵੀ ਕਸਮ ਖਾਣੇ ਆ ਆਪਣੇ ਤੀਆਂ ਪੁੱਤਾਂ ਤਾਂ ਖਾਣੇ ਆ ਤੈਨਾਂ ਚੁੰਦੇ ਕੁਛ ਮੰਮਾ ਨੇ ਖੁਦ ਖਾਦਦੀ ਪਾਪਾ ਦਾ ਕੋਈ ਕਸੂਰ ਨਹੀਂ ਪਾਪਾ ਸੱਤ ਸਾਲਾਂ ਬਾਅਦ ਬਾਰੋਂ ਆਏ ਸੀ ਠੀਕ ਹੈ ਜੀ ਸੋ ਇਹ ਇਹਨਾਂ ਦਾ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ ਠੀਕ ਹੈ ਜੀ ਉੱਤ ਦੱਸੋ ਤੇ ਰੋਜ਼ ਸੱਤ ਸੱਤ ਤਿੰਨ ਤਿੰਨ ਚਾਰ ਵਾਰੀ ਫੋਨ ਕਰਦੇ ਹੀ ਪਪਾ ਉਹ ਤਾਂ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਠੀਕ ਹੈ ਜੀ ਉਹ ਜੀ ਰਗਾ ਜੋ ਅਜੇ ਮੌਕੇ ਵੇਖਿਆ ਜਾ ਸਕਦਾ ਜ਼ਬਰਦਸਤ ਸੁਆਪ ਰੇੜੀ ਹੋਇਆ ਗਲੇ ਤੇ ਖੂਨ ਵਗਣ ਲਿਆ ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ ਸਾਡੇ ਜੋ ਆਈ ਨੇ ਕੀਤਾ ਬਾਕੀ ਕੋਈ ਜਿਆਕੀ ਨਹੀਂ ਆ ਜਾਈ ਹੁਣ ਕਿਸੇ ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਜਵਾਈ ਜੋ ਕਾਰਾ ਕੀਤਾ ਇਹਦੇ ਕਾਰ ਕਰਾ ਕੇ ਤੇ ਬੋਰੀ ਚ ਪਾ ਕੇ ਦੇ ਹਸਪਤਾਲ ਜਾਂਦਾ ਦੇ올 ਮਰੀ ਨੂੰ ਲੈ ਕੇ ਆਏ ਇਹ ਇਹ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ ਕਿੰਨੇ 13 ਸਾਲ ਹੋ ਗਏ 13 ਸਾਲ ਹੋ ਗਏ ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਹੀ ਨਹੀਂ ਗਈ ਬਣੀ ਨਹੀਂ ਆ ਕਿੰਨੇ ਬੱਚੇ ਆ ਲੜਕੀ ਦੇ ਦੋ ਬੱਚੇ ਆ ਦੋ ਬੱਚੇ ਆ ਠੀਕ ਤੇ ਜਦੋਂ ਇਹਨੇ ਬਾਹਰ ਆਉਣਾ ਸੀ ਇਹਦੇ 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 ਵਾਰਨਿੰਗ ਚ ਚੈਲੰਜ ਇਹ ਹੀ ਜੀ ਕਿ ਮੈਨੂੰ ਆਲਿਆਂ ਦੇ ਦੋ ਤਿੰਨ ਦਿਨਾਂ ਚ ਮੈਂ ਤਾਰੇ ਦਿਖਾਦਾ ਕਿ ਮੈਂ ਕੀ ਆ ਤੇ ਇਹ ਕੀ ਆ ਨਹੀਂ ਤਾਰੇ ਦੀ ਗੱਲ ਘਰ ਖਰਚ ਤੂੰ ਕੁੜੀ ਨੂੰ ਸਾਡੀ ਲੜਕੀ ਨੂੰ ਦੇਖ ਹਾਂਜੀ ਇਹ ਨਹੀਂ ਹੋਇਆ ਤੇ ਨਹੀਂ ਆਇਆ ਦੱਸਿਆ ਤੇ ਨਹੀਂ ਜਦੋਂ ਹੋਇਆ ਨਹੀਂ ਤਾਂ ਕਿਦਾਂ ਹੀ ਕਹਿਦੀ ਆ ਅਸਲੀ ਵੇਖਿਆ ਅੱਖੀਂ ਵੇਖ ਲਓ ਤੁਸੀਂ ਵੇਖੋ ਜਾ ਕੇ ਮੋਕਾ ਵੇਖੋ ਠੀਕ ਹੈ ਦੋ ਤਿੰਨ ਆਪਣੇ ਨਾਲ ਦੀ ਪਲਜੈਤਾ ਆਈ ਹੋਵੇ ਚੈੱਕ ਕਰੋ ਖੂਲ ਵਗਣ ਲਿਆ ਤੇ ਟੀਕਾ ਲੱਗਾ ਉੱਥੇ ਜਾਂਦਾ ਨਹੀਂ ਇੱਕ ਪਾਉ ਹਾਂ ਜੀ ਕਿ ਨਾਲ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਨਾ ਆਸੀ ਜਲਾਈਏ ਟੀਕਾ ਲੱਗ ਗਿਆ ਕੋਈ ਦਿੱਤਾ ਨਹੀਂ ਗਿਆ ਇੱਕ ਤੁਹਾਨੂੰ ਉੱਥੋਂ ਚਲਿਆ ਪੂਰਾ ਬਾਕਸਿੰਗ ਵੀ ਚਲਿਆ ਕੰਨ ਕਾਦੇ ਤਾਂ ਹੁਣ ਜਾ ਵੇਖੋ ਜਾ ਕੇ ਮੋਕਾ ਦੇਖੋ ਸਾਰੀ ਸੰਗਤ ਆਈ ਜਾਵੇ ਕੋਈ ਜਿਵੇਂ ਇਸ ਵੇਲੇ ਇਹ ਲੈ ਕੇ ਗਏ ਦਿਵਾਲੀ ਗੁਰਦੁਆਰਾ ਜਾ ਪਰ ਟ੍ਰਾਂਸਪੋਰਟ ਦਿਵਾਲੀ ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ ਕੱਖ ਵੀ ਨਹੀਂ ਤੇ ਉਹਦਾ ਲਿਆ ਕੇ ਛੋੜ ਦਿੱਤੀ ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਉਦੋਂ ਵੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਗਈ ਤੁਹਾਡੀ ਕੁੜੀ ਜੇ ਸਾਡੇ ਨਾਲ ਗੱਲ ਪਹਿਲਾਂ ਕਰਉਂਦੇ ਤਾਂ ਹੋ ਸਕਦਾ ਬਚ ਜਾਈਏ ਇਹਨਾਂ ਆਉਣ ਲੱਗਿਆਂ ਹੋਣ ਵੀ ਨਹੀਂ ਕੀਤਾ ਠੀਕ ਹੈ ਜੀ ਰਸਤੇ 'ਚ ਕੀਤਾ ਰਸਤੇ 'ਚ ਕੀਤਾ ਤਾਂ ਕੀ ਕੀਤਾ ਕੰਮ ਕਰਕੇ ਤੇ ਫੇਰ ਕੀਤਾ ਰਸਤੇ 'ਚ ਕੀਤਾ ਗਿਆ ਇਹਨਾਂ ਨੇ ਮੈਂ ਬ੍ਰਦਰ ਕੁੜੀ ਦਾ ਜੀ ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ ਜੀ ਜੀ ਉਹਨਾਂ ਕਹਿਆ ਵੀ ਜਲਦੀ ਆ ਜਾਓ ਤਾਂ ੜੀ ਕੁੜੀ ਨੇ ਕੋਈ ਜ਼ਿਲੀ ਚੀਜ਼ ਖਾ ਲਈ ਠੀਕ ਹੈ ਅਸੀਂ ਉਸੇ ਵੇਲੇ ਸਰ ਭੱਜੇ ਗਏ ਘਰੋਂ ਜੀ ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ ਤੇ ਹੀ ਜੀ ਤੇ ਡਾਕਟਰ ਆਪਣੀ ਕਾਰਵਾਈ ਕਰਦੇ ਵੇ ਕੁੜੀ ਚ ਸਵਾਸ ਹੈ ਨਹੀਂ ਨਾ ਤੇ ਸਾਡੀ ਇਹਦੇ ਨਾਲ ਕੋਈ ਗੱਲ ਹੋਈ ਜੀ ਤੇ ਨਾ ਅਸੀਂ ਕਿੱਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਦਾ ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ ਜਾਂ ਤਾਂ ਉਹਨਾਂ ਨੇ ਜ਼ਬਰੀ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਤਾਂ ਉਹਨਾਂ ਨੇ ਕੁਝ ਬਲੱਡ ਹਲੇ ਵੀ ਨਿਕਲਿਆ ਕੋ ਮਾਰਤਾ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਜੋ ਆਈ ਨੂੰ ਸਜ਼ਾ ਹੋਣੀ ਚਾਹੀਦੀ ਆ ਠੀਕ ਆ ਉਹ ਨਾ ਮਾਰਿਆ ਅੰਦਰ ਦੇ ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ ਹਾਂਜੀ ਇਹਦੇ ਪੇਕੇ ਆ ਜੇ ਆ ਪਿੰਡ ਪੰਡੋਰੀ ਬੈਂਸਾਂ ਗਿਰਦਾਫਰ ਦੇ ਲਾਗੇ ਜੀ ਤੇ ਇਹਦੇ ਸਹੁਰੇ ਆ ਜੇ ਆ ਪਿੰਡ ਮਠੂਲੇ ਦੀ ਥਾਣਾ ਛੀਆ ਜਿਲ੍ਹਾ ਜਲੰਧਰ ਦੇ ਚ ਹਾਂਜੀ ਤੇ ਉਹ ਕਦੇ ਧੂਆ ਪਤੀ ਪਰਿਵਾਰ ਨਾਲ ਝਗੜਾ ਚੱਲਦਾ ਸੀ ਪਹਿਲਾਂ ਕੋਈ ਪ੍ਰਾਣਾ ਪਤੀ ਬਾਹਰ ਰਹਿੰਦਾ ਉਹਨਾਂ ਦੇ ਬਾਹਰੋਂ ਆਇਆ ਤੇ ਉਹ ਝਗੜਾ ਆਵਾ ਜੇ 11 ਤਰੀਕ ਨੂੰ ਠੀਕ ਹੈ ਜੀ ਤੇ ਉਹ ਮੁੰਕੇ ਨੇ ਝਗੜਾ ਤੇ ਦਵਾਈ ਖਾ ਲਈ ਆ ਇਹਨੇ ਦਾਖਲ ਕਰਾਤਾ ਜੋ ਨਸਤ ਉਥੇ ਨਾਜਦਗਰਾਨ ਕੋ ਲੜਕੀ ਦੀ ਮੌਤ ਹੋ ਗਈ ਹੈ ਤੇ ਜਿਹੜਾ ਲੜਕੀ ਦੇ ਬਾਪ Pritam Singh ਦੇ ਪੁਲਿਸ ਬਿਆਨ ਤੇ ਆਪਾਂ ਪਰਚਾ ਦਰਜ ਕਰਤਾ ਤਾਂ ਵੀ ਜੋ ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜਿਹੜਾ ਦੋਸ਼ੀ ਹੈ ਜਿਹੋ ਸਾਡੀ ਗ੍ਰਿਫਤਾਰ ਕਰਕੇ ਜਲਦੀਪੁਰ ਨੂੰ ਆਪਾਂ ਕੇਸ ਦਾ ਲਗਾਉਂਦੇ ਉਹਨੇ ਦੋਸ਼ੀ ਪਿਆ ਸਾਡੀ ਲੜਕੀ ਨਾਲ ਝਗੜਾ ਉਹ ਮਾਰਕਟਾਈ ਕਰਦਾ ਸਾਡਾ ਜਿਹੜਾ ਜਵਾਈ ਹੈ ਜੀ ਠੀਕ ਹੈ ਜੀ ਤੇ ਉਦੋਂ ਤਾਂ ਗਾਗੇ ਤੇ ਇਹਨੇ ਹੋਰਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਜਿਹਨ ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ